ਤੁਸੀਂ ਸਾਰੀ ਭਲੀ ਭਾਂਤ ਦੁਨੀਆ ਜਾਣਦੀ ਆ ਵੀ ਕੁਦਰਤ ਦੀ ਕਰੋਪੀ, ਤੇ ਸਾਰੇ ਅਰਦਾਸ ਬੇਨਤੀ ਕਰੋ ਜੀ, ਦਾਤਾ ਭਲੀ ਕਰੇ। ਜੋ ਆਪਣੇ ਕਿਸਾਨ ਵੀਰ ਜਿਨ੍ਹਾਂ ਦੀਆਂ ਥੋੜ੍ਹੀਆਂ ਜਾਂ ਬਾਹਲੀਆਂ ਜ਼ਮੀਨਾਂ ਅੱਜ ਹੜ੍ਹਾਂ ਵਿੱਚ ਹੜ੍ਹ ਚੁੱਕੀਆਂ, ਸੋ ਸਾਰੇ ਘਰਾਂ ਵਿੱਚ ਬਹਿ ਕੇ ਅਰਦਾਸ ਬੇਨਤੀ ਕਰੋ ਤੇ ਨਾਲ ਆਪਦੇ ਹੱਥੀਂ ਵੀ ਸੇਵਾ ਕਰੋ। ਜਿਵੇਂ ਅੱਜ ਨਗਰ ਪਿੰਡ, ਜਿਵੇਂ ਸਾਨੂੰ ਧੰਨ ਧੰਨ ਸਵਾਮੀ ਦਰਸ਼ਨ ਸਿੰਘ ਜੀ ਮਹਾਰਾਜ ਸ਼ਿਵਪੁਰੀ ਲੋਪੋ ਵਾਲਿਆਂ ਵੱਲੋਂ, ਉਦਾਸੀ ਸੰਪਰਦਾਇ ਧੰਨ ਧੰਨ ਸਵਾਮੀ ਮਹੇਸ਼ਮੁਨੀ ਮਹਾਰਾਜ ਜੀ ਬੋਰੇ ਵਾਲੇ ਉਹਨਾਂ ਵੱਲੋਂ, ਧੰਨ ਧੰਨ ਸਵਾਮੀ ਦਰਸ਼ਨ ਸਿੰਘ ਮਹਾਰਾਜ ਵੱਲੋਂ ਜੀ ਜੋ ਸਾਨੂੰ ਹੁਕਮ ਲਾਇਆ ਗਿਆ, ਅਸੀਂ ਉਹ ਆਪਣੀ ਸੰਗਤ ਵੀ ਉਹਨਾਂ ਨੇ ਭੇਜੀ ਹੈ ਜੀ। ਜਿਵੇਂ ਸਨੇਰ ਪਿੰਡ ਤੋਂ, ਚੂਹੜ ਚੱਕ ਤੋਂ, ਭੰਗਾਲੀ ਤੋਂ, ਪੜਾਣੇ ਤੋਂ ਉਹ ਆਏ ਨੇ। ਤੇ ਇਹ ਜੋ ਮਿੱਟੀ ਦੀ ਸੇਵਾ ਜੀ, ਇਹ ਨਗਰ ਪਿੰਡ ਇੱਟਾਂ ਵਾਲੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਪਿੰਡ ਦੇ ਹੀਰੇ ਖੜ੍ਹੇ ਆ ਜੀ, ਇਹਨਾਂ ਵੱਲੋਂ ਜੋ ਤੇਲ ਦੀ ਸੇਵਾ, ਟਰੈਕਟਰਾਂ ਦੀ ਸੇਵਾ ਇਹਨਾਂ ਵੱਲੋਂ ਆ ਜੀ, ਪਿੰਡ ਨਗਰ ਇੱਟਾਂ ਵਾਲੀ ਵੱਲੋਂ। ਹਰ ਇੱਕ ਜੋ ਵੀ ਅਸੀਂ ਉੱਥੇ ਰਾਸ਼ਨ ਲੈ ਕੇ ਜਾਂਦੇ ਆ, ਇੱਕ ਸਾਨੂੰ ਤਾਂ ਚਿਹਰਾ ਬਣਾਇਆ ਪਿੰਡ ਇੱਟਾਂ ਵਾਲੀ ਨੇ। ਜੋ ਵੀ ਅਸੀਂ ਉੱਥੇ ਲੈ ਕੇ ਜਾਂਦੇ ਆ, ਜੋ ਵੀ ਰਸਦਾਂ ਲੈ ਕੇ ਜਾਂਦੇ ਆ, ਧੰਨ ਧੰਨ ਸਵਾਮੀ ਦਰਸ਼ਨ ਸਿੰਘ ਮਹਾਰਾਜ ਸ਼ਿਵਪੁਰੀ ਲੋਪੋ ਵਾਲਿਆਂ ਵੱਲੋਂ ਤੇ ਨਗਰ ਪਿੰਡ ਇੱਟਾਂ ਵਾਲੀ ਵੱਲੋਂ। ਇਹਦੀਆਂ ਰੂਹਾਂ ਜੀ ਮੂਹਰੇ ਨਹੀਂ ਆਉਂਦੀਆਂ, ਅੱਜ ਧੱਕੇ ਨਾਲ ਨੂੰ ਵੀਡੀਓ ਤੇ ਲਿਆਂਦਾ। ਇਹ ਕਹਿੰਦੇ ਬਾਬਾ ਜੀ ਅਸੀਂ ਨਹੀਂ ਮੂਹਰੇ ਆਉਣਾ, ਪਰ ਜੋ ਵੀ ਅੱਜ ਤੁਸੀਂ ਮੈਨੂੰ ਵੀਡੀਓ ਵਿੱਚ ਵੇਖਦੇ ਆ, ਆਊਟ ਆਫ ਸਟੇਟ ਦੇਖਦੇ ਆ, ਕਿਤੇ ਵੀ, ਉਹ ਸਾਡੇ ਨਗਰ ਪਿੰਡ ਇੱਟਾਂ ਵਾਲੀ ਦੇਣ ਹੀ ਆ ਜੀ। ਆਹ ਜਿਹੜੇ ਚਿਹਰੇ ਖੜ੍ਹੇ, ਇਹਨਾਂ ਦੀ ਬਹੁਤ ਵੱਡੀ ਦੇਣ ਆ ਮੈਨੂੰ ਜੀ, ਜੋ ਬੜੀ ਸਹਾਇਤਾ ਕਰਦੇ ਆ। ਜੋ ਮੈਨੂੰ ਪੈਸੇ ਵੱਲੋਂ, ਡੀਜ਼ਲ ਵੱਲੋਂ, ਟਰੈਕਟਰਾਂ ਵੱਲੋਂ ਕਿਸੇ ਚੀਜ਼ ਦੀ ਲੋੜ ਆ, ਇਹਨਾਂ ਦਾ ਜਾ ਕੇ ਦਰ ਖੜਕਾਈਦਾ ਤੇ ਆਪਦਾ ਛੋਟਾ ਬੱਚਾ ਆਪਦਾ ਪੁੱਤ ਸਮਝ ਕੇ ਮੇਰੇ ਨਾਲ ਖੜ੍ਹਦੇ ਆ ਜੀ। ਤੇ ਕੈਮਰਾਮੈਨ ਵੀਰ ਸਾਡੇ ਕੁਲਜੀਤ ਭੰਗਾਲੀ ਜੀ ਤੇ ਗੁਰਵੀਰ ਸਾਡੇ ਚਹਿਲ ਸਾਹਿਬ ਠੱਠੇ ਵਾਲੇ, ਜੋ ਬਹੁਤ ਕਿੱਤਾ ਖੇਤੀਬਾੜੀ ਜੀ ਤੇ ਬਹੁਤ ਵਧੀਆ ਇਨਸਾਨ ਆ ਜੀ, ਬੜਾ ਵਧੀਆ ਭਲਾ ਪਰਿਵਾਰ ਇਹਨਾਂ ਦਾ ਵੀ। ਸੋ ਸਾਧ ਸੰਗਤ ਜੀ, ਅੱਜ ਫੇਰ ਹੁਣ ਫੇਰ ਦੁਬਾਰਾ ਅਸੀਂ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਜੀ। ਸੋ ਲਾਈਵ ਦੇ ਵਿੱਚ ਇੱਕ ਹੋਰ ਗੱਲ ਕਹਿਣੀ ਚਾਹੂੰਗਾ ਜੀ, ਜਿਵੇਂ ਧੰਨ ਧੰਨ ਸਵਾਮੀ ਦਰਸ਼ਨ ਸਿੰਘ ਮਹਾਰਾਜ ਸ਼ਿਵਪੁਰੀ ਲੋਪੋ ਵਾਲੇ, ਉਹਨਾਂ ਵੱਲੋਂ ਵੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੋ ਜਦੋਂ ਵੀ ਪਾਣੀ ਲਹਿੰਦਾ, ਜਦੋਂ ਵੀ ਪਾਣੀ ਲਹਿੰਦਾ ਘਰਾਂ ਵਿੱਚੋਂ, ਪਿੰਡਾਂ ਵਿੱਚੋਂ, ਤੇ ਸਾਡੀ ਸੇਵਾ ਲਾਈ ਨਗਰ ਪਿੰਡ ਇੱਟਾਂ ਵਾਲੀ ਦੀ ਵੀ ਉੱਥੇ ਟਰੈਕਟਰ ਟਰਾਲੀਆਂ ਲਿਜਾ ਕੇ ਉਹ ਪਿੰਡ ਨੂੰ ਸਵਾਰਨਾ, ਜ਼ਮੀਨਾਂ ਬਣਾ ਕੇ ਦੇਣੀਆਂ। ਤੇ ਜਦੋਂ ਵੀ ਘਰਾਂ ਦੇ ਵਿੱਚ ਸਾਧਨ ਵੜਨ ਲੱਗ ਗਏ, ਜਿਨ੍ਹਾਂ ਦੇ ਆਫਤਾਂ ਆਈਆਂ ਹੋਈਆਂ, ਉੱਥੇ ਤੂੜੀ ਪਹੁੰਚਦੀ ਕਰਨੀ। ਜਿੰਨੀ ਵੀ ਤੂੜੀ ਦੀ ਲੋੜ ਆ, ਜਿੱਥੋਂ ਤੱਕ ਵੀ ਲੋੜ ਆ, ਉਹ ਦਾਸ ਦੀ ਸੇਵਾ ਲਾਈ ਆ ਧੰਨ ਧੰਨ ਸਵਾਮੀ ਜੀ ਮਹਾਰਾਜ ਨੇ, ਸ਼ਿਵਪੁਰੀ ਵਾਲਿਆਂ ਨੇ, ਤੇ ਅਸੀਂ ਪਹੁੰਚਦੀ ਕਰਾਂਗੇ। ਤੇ ਦੁਬਾਰਾ ਫਿਰ ਮੈਂ ਨਗਰ ਪਿੰਡ ਇੱਟਾਂ ਵਾਲੀ ਦੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਨਗਰ ਪਿੰਡ ਇੱਟਾਂ ਵਾਲੀ ਦਾ। ਸੰਗਤ ਜੀ, ਤੁਸੀਂ ਵੀਡੀਓ ਵਿੱਚ ਮੈਨੂੰ ਇਕੱਲੇ ਨੂੰ ਦੇਖਦੇ ਆ, ਪਰ ਅੱਜ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਆ ਨਗਰ ਦੇ ਪਤਵੰਤਿਆਂ ਸਾਹਮਣੇ ਵੀ ਹੁਣ ਆਓ ਯਾਰ, ਕਿਉਂ ਇਹ ਬੰਦੇ ਕੋਈ ਫੁਕਰਬਾਜ਼ੀ ਵਾਲੇ ਨਹੀਂ। ਤੁਹਾਨੂੰ ਪਤਾ ਵੀ ਵੀਡੀਓ ਸਾਹਮਣੇ ਹਰ ਇੱਕ ਬੰਦਾ ਆਉਣ ਨੂੰ ਕਰਦਾ। ਤੇ ਮੇਰੇ ਨਗਰ ਤੇ ਕਿੱਡੀ ਕਿਰਪਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸ਼੍ਰੀ ਚੰਦ ਭਗਵਾਨ ਦੀ, ਸਵਾਮੀ ਜੀ ਮਹਾਰਾਜ ਦੀ, ਵੀ ਇਹ ਚਿਹਰੇ ਲੁਕਦੇ ਆ, ਸੇਵਾ ਕਰਕੇ ਵੀ ਲੁਕਦੇ ਆ। ਇਹ ਉਹ ਸੇਵਾ ਕਰਦਾ ਨਗਰ ਪਿੰਡ ਇੱਟਾਂ ਵਾਲੀ, ਜਿਹੜੇ ਕਿ ਉਹ ਵੀਡੀਓ ਵੂਡੀਓ ਵਿੱਚ ਆਉਣਾ ਨਹੀਂ ਚਾਹੁੰਦੇ। ਇਹ ਗੁਪਤ ਸੇਵਾ ਵਾਲੇ ਯੋਧੇ ਆ। ਤਾਂ ਅੱਜ ਮੈਂ ਇਹਨਾਂ ਦੇ ਹੱਥ ਜੋੜ ਕੇ ਬੇਨਤੀ ਕੀਤੀ ਇਹਨਾਂ ਚਰਨਾਂ 'ਚ ਵੀ ਨਹੀਂ, ਹੁਣ ਆਪਾਂ ਨੂੰ ਆਉਣਾ ਚਾਹੀਦਾ ਤੇ ਲੋਕਾਂ ਨੂੰ ਪਤਾ ਲੱਗੇ ਵੀ ਜਿਹੜਾ ਇੰਨਾ ਸੋਨੀ ਬਾਬਾ ਇੱਥੋਂ ਤੱਕ ਸਾਰੇ ਆਲ ਇੰਡੀਆ ਵਿੱਚ ਜਿੱਥੇ ਵੀ ਗੁਰੂ ਸਾਹਿਬ ਸੇਵਾ ਬਖਸ਼ਦੇ, ਸਵਾਮੀ ਜੀ ਮਹਾਰਾਜ ਦਰਸ਼ਨ ਸਿੰਘ ਉੱਥੇ ਪਹੁੰਚਦੇ ਆ। ਉਹਦੇ ਮਗਰ ਉਹਨਾਂ ਦਾ ਵੀ ਬਹੁਤ ਵੱਡਾ ਹੱਥ, ਉਹਨਾਂ ਦੀ ਕਿਰਪਾ ਮਿਹਰ ਆ, ਉਹਨਾਂ ਦੀ ਛਤਰ ਛਾਇਆ ਹੇਠ। ਪਰ ਜੇ ਆਪਾਂ ਗੱਲ ਕਰੀਏ, ਜੋ ਇੰਨਾ ਡੀਜ਼ਲ ਫੂਕਦਾ, ਜੋ ਇੰਨਾ ਟਰੈਕਟਰ ਟਰਾਲੀਆਂ ਗੱਡੀਆਂ, ਉਹ ਮੇਰੇ ਨਗਰ ਪਿੰਡ ਇੱਟਾਂ ਵਾਲੀ ਦੇਣ ਆ। ਜੋ ਅੱਜ ਤੁਸੀਂ ਚਿਹਰੇ ਦੇਖ ਰਹੇ ਆ, ਇਹਨਾਂ ਦਾ ਬਹੁਤ ਵੱਡਾ ਉਦਮ ਆ ਜੀ। ਇੰਨਾ ਕੁਝ ਕਹਿੰਦਾ ਹੋਇਆ ਗੁਰਫਤਿਹ ਕਰੋ ਪ੍ਰਵਾਨ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।